ਪੀਲੀਭੀਤ ਦਾ ਨਾਮ ਸਾਰਿਆਂ ਨੇ ਸੁਣਿਆ ਹੋਣਾ, ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ। ਬਹੁਤ ਵੱਡੀ ਸੰਖਿਆ ਦੇ ਵਿੱਚ ਇੱਥੇ ਪੰਜਾਬੀ ਰਹਿੰਦੇ ਨੇ, ਬਹੁਤ ਵੱਡੇ ਵੱਡੇ ਉਹਨਾਂ ਦੇ ਫਾਰਮ ਨੇ। ਉਸ ਇਲਾਕੇ ਨੂੰ ਜਾ ਕੇ ਇਹਨਾਂ ਨੇ ਉਪਜਾਊ ਬਣਾਇਆ ਤੇ ਆਪਣੇ ਵੱਡੇ ਵੱਡੇ ਫਾਰਮ ਬਣਾਏ। 18 ਅਗਸਤ 1986, ਪੀਲੀਭੀਤ ਦਾ ਇੱਕ ਪਿੰਡ ਹੈ ਪਿਪਰੀ ਮਾਜਰਾ। ਪਿਪਰੀ ਮਾਜਰਾ ਦੇ ਲੋਕ ਜਦੋਂ ਸਵੇਰੇ ਉੱਠਦੇ ਨੇ, ਆਪਣੇ ਖੇਤਾਂ ਵੱਲ ਜਾਂਦੇ ਨੇ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਲਾਸ਼ ਦਿਖਦੀ ਹੈ, ਇੱਕ ਔਰਤ ਦੀ, ਜਿਹੜੀ ਖੂਨ ਦੇ ਨਾਲ ਲੱਥਪੱਥ ਹੁੰਦੀ ਹੈ ਤੇ ਤੇਜ਼ਧਾਰ ਹਥਿਆਰਾਂ ਦਾ ਉੱਤੇ ਵਾਰ ਕੀਤਾ ਗਿਆ ਹੁੰਦਾ। ਜਦੋਂ ਦੇਖਦੇ ਨੇ ਤਾਂ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਕਿਉਂਕਿ ਜਿਹੜੀ ਔਰਤ ਸੀ ਉਹਨੂੰ ਸਾਰਾ ਪਿੰਡ ਪਹਿਚਾਣਦਾ ਸੀ। ਉਹਦਾ ਨਾਮ ਸੀ ਭਜਨ ਕੌਰ ਤੇ ਉਹਦਾ ਘਰ ਉੱਥੋਂ ਜਿੱਥੇ ਉਹ ਲਾਸ਼ ਪਈ ਸੀ ਕੁਝ ਦੂਰੀ ਤੇ ਸੀ। ਪਿੰਡ ਵਾਲੇ ਇਕੱਠੇ ਹੁੰਦੇ ਨੇ, ਫਟਾਫਟ ਉਹ ਘਰ ਪਹੁੰਚਦੇ ਨੇ। ਜਦੋਂ ਘਰ ਦੇ ਵਿੱਚ ਐਂਟਰ ਕਰਦੇ ਨੇ ਤਾਂ ਸਾਰੇ ਪਿੰਡ ਦੇ, ਮੰਨ ਲਓ ਵੀ ਜਿੱਥੇ ਹੈ ਸੀ ਖੂਨ ਉੱਥੇ ਹੀ ਸੁੱਕ ਜਾਂਦਾ। ਘਰ ਦੇ ਵਿੱਚ ਇੱਕ ਤਰ੍ਹਾਂ ਨਾਲ ਤਾਂਡਵ ਮਚਿਆ ਹੁੰਦਾ। ਪੂਰਾ ਪਰਿਵਾਰ ਜਿਹੜਾ ਹੁੰਦਾ, ਉਸ ਸਮੇਂ ਤੱਕ ਸਾਰੇ ਪਰਿਵਾਰ ਦੀ ਮੌਤ ਹੋ ਚੁੱਕੀ ਸੀ। ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਵਾਰ ਕੀਤਾ ਗਿਆ ਸੀ। 11 ਲਾਸ਼ਾਂ ਉਸ ਘਰ ਦੇ ਵਿੱਚ ਹੁੰਦੀਆਂ ਨੇ ਤੇ 12ਵੀਂ ਹੁੰਦੀ ਹੈ ਭਜਨ ਕੌਰ ਦੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਵਾਲੇ ਵੀ ਦੇਖ ਕੇ ਉਹਨਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਸ ਤਰੀਕੇ ਨਾਲ ਏਡੇ ਵੱਡੀ ਵਾਰਦਾਤ ਨੂੰ ਅੰਜਾਮ ਕਿਸ ਨੇ ਦਿੱਤਾ। ਪੁਲਿਸ ਪੂਰੀ ਤਹਿਕੀਕਾਤ ਜਦੋਂ ਕਰਦੀ ਹੈ ਤਾਂ ਪਤਾ ਲੱਗਦਾ ਵੀ ਜਿਹੜਾ ਇਹ ਘਰ ਸੀ, ਇਹ ਸੀ ਨਜੀਰ ਸਿੰਘ ਦਾ। ਉਹਨਾਂ ਦੇ ਚਾਰ ਬੇਟੇ ਹੁੰਦੇ ਨੇ, ਮਾਨ ਸਿੰਘ, ਮਾਨ ਸਿੰਘ ਦੀ ਪਤਨੀ ਹੁੰਦੀ ਹੈ ਸੀਤਾ ਤੇ ਚਾਰ ਉਹਦੀਆਂ ਬੇਟੀਆਂ ਹੁੰਦੀਆਂ ਨੇ, ਦੋ ਬੇਟੇ ਹੁੰਦੇ ਨੇ। ਹੁਣ ਉਸ ਸਮੇਂ ਤੱਕ ਜਿਹੜਾ ਮਾਨ ਸਿੰਘ ਸੀ ਉਹ ਵੀ ਰੱਬ ਨੂੰ ਪਿਆਰਾ ਹੋ ਚੁੱਕਿਆ ਸੀ। ਉਹਦੀ ਪਤਨੀ ਸੀਤਾ ਤੇ ਚਾਰੇ ਉਹਦੀਆਂ ਬੇਟੀਆਂ ਤੇ ਦੋਨੋਂ ਬੇਟਿਆਂ ਦਾ ਕਤਲ ਕਰ ਦਿੱਤਾ ਗਿਆ ਸੀ। ਮਾਨ ਸਿੰਘ ਦਾ ਪਰਿਵਾਰ ਪੂਰਾ ਖਤਮ ਹੋ ਚੁੱਕਿਆ ਸੀ। ਦੂਜਾ ਬੇਟਾ ਸੀ ਕਰਮ ਸਿੰਘ। ਕਰਮ ਸਿੰਘ ਦੀ ਪਤਨੀ ਸੀ ਭਜਨ ਕੌਰ, ਜਿਹਦੀ ਬਾਹਰ ਲਾਸ਼ ਮਿਲੀ ਸੀ। ਕਰਮ ਸਿੰਘ ਵੀ ਉੱਥੇ ਮੁਰਦਾ ਹਾਲਤ ਦੇ ਵਿੱਚ ਹੁੰਦਾ ਹੈ ਤੇ ਦੋ ਉਹਦੇ ਬੇਟੇ ਹੈ, ਉਹਨਾਂ ਦੀ ਵੀ ਮੌਤ ਹੋ ਚੁੱਕੀ ਸੀ। ਇੱਕ ਉਦੋਂ ਜਿਹੜਾ ਛੋਟਾ ਸੀ ਬਲਵਿੰਦਰ ਸਿੰਘ ਤੇ ਉਹਦੀ ਪਤਨੀ ਦਲਜੀਤ ਕੌਰ, ਉਹਦੇ ਬਾਰੇ ਨਾ ਤਾਂ ਪਤਾ ਲੱਗਦਾ ਉੱਥੇ ਤੇ ਨਾ ਹੀ ਉੱਥੇ ਹੁੰਦਾ। ਤੇ ਸਭ ਤੋਂ ਛੋਟਾ ਬੇਟਾ ਹੁੰਦਾ ਗੁਰਮੀਤ ਸਿੰਘ ਤੇ ਉਹਦੀ ਪਤਨੀ ਹੁੰਦੀ ਹੈ ਦਲਬੀਰ ਕੌਰ। ਇਹਨਾਂ ਚਾਰਾਂ ਜਣਿਆਂ ਦਾ ਕੋਈ ਪਤਾ ਨਹੀਂ ਲੱਗਦਾ ਤੇ ਕਰਮ ਸਿੰਘ ਦੀ ਇੱਕ ਬੇਟੀ ਤੇ ਇੱਕ ਬੇਟੇ ਦਾ ਵੀ ਪਤਾ ਨਹੀਂ ਲੱਗਦਾ। ਫਿਰ ਇਹ ਵੀ ਪੁਲਿਸ ਨੂੰ ਪਤਾ ਲੱਗਦਾ ਵੀ ਇੱਥੋਂ ਕੁਝ ਦੂਰੀ ਤੇ ਇਹਨਾਂ ਦਾ ਇੱਕ ਟਿਊਬਵੈੱਲ ਹੈ, ਜਿਹੜੇ ਨਜੀਰ ਸਿੰਘ ਹੁੰਦੇ ਨੇ ਉੱਥੇ ਸੌਂਦੇ ਨੇ। ਸਾਰਾ ਪਿੰਡ ਤੇ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ, ਜਾ ਕੇ ਦੇਖਿਆ ਜਾਂਦਾ ਹੈ ਨਜੀਰ ਸਿੰਘ ਦਾ ਵੀ ਕਤਲ ਹੋ ਚੁੱਕਿਆ ਸੀ, ਉਹਨੂੰ ਵੀ ਉਸੇ ਤਰੀਕੇ ਦੇ ਨਾਲ ਮਾਰਿਆ ਗਿਆ ਸੀ। ਹੁਣ ਜਦੋਂ ਉੱਥੇ ਪਿੰਡ ਤੇ ਪੁਲਿਸ ਵਾਲੇ ਇਕੱਠੇ ਸਨ ਤਾਂ ਨੇੜੇ ਝਾੜੀਆਂ ਦੇ ਵਿੱਚ ਥੋੜ੍ਹੀ ਹਰਾਰਤ ਹੁੰਦੀ ਹੈ। ਉਹ ਝਾੜੀਆਂ ਜਦੋਂ ਹਿੱਲਦੀਆਂ ਨੇ ਤਾਂ ਲੋਕਾਂ ਦਾ ਧਿਆਨ ਉੱਧਰ ਜਾਂਦਾ ਹੈ। ਜਦੋਂ ਉੱਧਰ ਜਾ ਕੇ ਦੇਖਦੇ ਨੇ ਤਾਂ ਉੱਥੇ ਕਰਮ ਸਿੰਘ ਦਾ ਇੱਕ ਬੇਟਾ ਪਰਮਜੀਤ ਸਿੰਘ ਉਹ ਹੁੰਦਾ। 12, 13, 14 ਸਾਲ ਦੇ ਕਰੀਬ ਉਹਦੀ ਉਮਰ ਸੀ। ਉਹਨੂੰ ਉੱਥੋਂ ਝਾੜੀਆਂ ਚੋਂ ਕੱਢਿਆ ਜਾਂਦਾ ਹੈ। ਪਿੰਡ ਵਾਲੇ ਦਿਲਾਸਾ ਦਿੰਦੇ ਨੇ, ਪਾਣੀ ਪਿਆ ਜਾਂਦਾ ਹੈ, ਕਿਉਂਕਿ ਬਹੁਤ ਜ਼ਿਆਦਾ ਡਰਿਆ ਪਿਆ ਹੁੰਦਾ ਹੈ, ਹੱਥ ਪੈਰ ਸਰੀਰ ਸਾਰਾ ਉਹਦਾ ਕੰਬਦਾ ਹੁੰਦਾ ਹੈ।
ਕਿਸੇ ਤਰੀਕੇ ਉਹਨੂੰ ਥੋੜਾ ਸ਼ਾਂਤ ਕੀਤਾ ਜਾਂਦਾ ਹੈ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਜਿਹੜੀ ਨਜੀਰ ਸਿੰਘ ਦੀ ਸੀ। ਉਸ ਤੋਂ ਬਾਅਦ ਫਿਰ ਪੁਲਿਸ ਦੁਆਰਾ ਉਸ ਘਰ ਦੇ ਵਿੱਚ ਪਹੁੰਚਦੀ ਹੈ। ਉੱਥੇ ਜਾ ਕੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਇੱਕ ਮੰਜੀ ਦੇ ਥੱਲੋਂ ਵੀਰ ਕੌਰ ਜਿਹੜੀ ਹੁੰਦੀ ਹੈ ਉਹ ਮਿਲਦੀ ਹੈ ਜ਼ਖਮੀ ਹਾਲਤ ਦੇ ਵਿੱਚ। ਉਹਦੇ ਤੇ ਵੀ ਸੱਟਾਂ ਵੱਜੀਆਂ ਹੁੰਦੀਆਂ ਨੇ, ਉਂਗਲਾਂ ਵੱਢੀਆਂ ਗਈਆਂ ਹੁੰਦੀਆਂ ਨੇ, ਉਹਨੇ ਆਪਣੇ ਆਪ ਨੂੰ ਬੰਨ੍ਹ ਲਿਆ ਸੀ। ਉਹਨੂੰ ਵੀ ਕੱਢਿਆ ਜਾਂਦਾ, ਉਹ ਵੀ ਬਹੁਤ ਜ਼ਿਆਦਾ ਡਰੀ ਹੁੰਦੀ ਹੈ। ਦੋਨਾਂ ਨੂੰ ਪਹਿਲਾਂ ਦਿਲਾਸਾ ਦੇ ਕੇ ਕੁਝ ਸਮੇਂ ਬਾਅਦ ਜਦੋਂ ਥੋੜੇ ਜਿਹੇ ਉਹ ਗੱਲ ਕਰਨ ਦੀ ਪੋਜੀਸ਼ਨ ਦੇ ਵਿੱਚ ਹੁੰਦੇ ਨੇ, ਹਾਲਾਂਕਿ ਜਦੋਂ ਐਡਾ ਵੱਡਾ ਕਾਂਡ ਹੋਇਆ ਹੋਵੇ, ਛੋਟੇ-ਛੋਟੇ ਬੱਚਿਆਂ ਤੇ ਸੋਚੋ ਕੀ ਬੀਤਦੀ ਹੋਣੀ, ਜਿਹੜੇ ਉਸ ਪੂਰੇ ਘਟਨਾਕ੍ਰਮ ਦੇ ਵਿੱਚ ਜਿੰਦਾ ਬਚ ਜਾਂਦੇ ਨੇ। ਫਿਰ ਜਿਹੜੇ ਦੋ ਮੁੰਡੇ ਸੀ ਇੱਥੇ ਨਹੀਂ ਸੀ, ਉਹਨਾਂ ਦੀਆਂ ਪਤਨੀਆਂ, ਉਹਨਾਂ ਬਾਰੇ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਜਿਹੜਾ ਬਲਵਿੰਦਰ ਸਿੰਘ ਹੈ ਉਹ ਆਪਣੇ ਸਹੁਰੇ ਗਿਆ ਤੇ ਉਹਦੀ ਪਤਨੀ ਵੀ। ਉਹਨਾਂ ਨੂੰ ਉੱਥੇ ਸੂਚਿਤ ਕੀਤਾ ਜਾਂਦਾ, ਉਹ ਪਹੁੰਚਦੇ ਨੇ, ਰੋ ਰੋ ਕੇ ਬੁਰਾ ਹਾਲ ਹੁੰਦਾ, ਪਰ ਗੁਰਮੀਤ ਸਿੰਘ ਦਾ ਕਿਤੇ ਵੀ ਪਤਾ ਨਹੀਂ ਸੀ। ਜਦੋਂ ਬੱਚਿਆਂ ਤੋਂ ਪੁੱਛਗਿੱਛ ਹੁੰਦੀ ਹੈ, ਬੱਚਿਆਂ ਤੋਂ ਪੁੱਛਿਆ ਜਾਂਦਾ ਹੈ, ਤਾਂ ਬੱਚਿਆਂ ਦਾ ਕਹਿਣਾ ਸੀ ਵੀ ਉਹਨਾਂ ਦਾ ਜਿਹੜਾ ਛੋਟਾ ਚਾਚਾ ਗੁਰਮੀਤ ਸਿੰਘ ਤੇ ਇੱਕ ਉਹਦਾ ਦੋਸਤ ਲੱਖੀ, ਇੱਕ ਇਹਨਾਂ ਦਾ ਨੌਕਰ ਹੁੰਦਾ ਜਵਾਹਰ ਸਿੰਘ, ਇਹ ਤਿੰਨੇ ਜਣੇ ਘਰ ਦੇ ਵਿੱਚ ਐਂਟਰ ਕਰਦੇ ਨੇ। ਜਵਾਹਰ ਸਿੰਘ ਇੱਟਾਂ ਸੁੱਟਣੀਆਂ ਸ਼ੁਰੂ ਕਰ ਦਿੰਦਾ। ਕੁਝ ਮੈਂਬਰ ਕੋਠੇ ਤੇ ਸੁੱਤੇ ਪਏ ਸੀ, ਕੁਝ ਥੱਲੇ ਸੁੱਤੇ ਪਏ ਸੀ। ਕੋਠੇ ਤੇ ਇੱਟਾਂ ਸੁੱਟਦਾ, ਆਲੇ ਦੁਆਲੇ ਜਦੋਂ ਇੱਟਾਂ ਸੁੱਟਣੀਆਂ ਸ਼ੁਰੂ ਕਰਦਾ ਤਾਂ ਘਰ ਦੇ ਮੈਂਬਰ ਜਦੋਂ ਉੱਠਦੇ ਨੇ ਵੀ ਹੋਇਆ ਕੀ ਹੈ, ਬਾਹਰ ਨਿਕਲਦੇ ਨੇ। ਚਾਨਣੀ ਰਾਤ ਸੀ, ਇੱਕਦਮ ਹੀ ਅੱਬੜਵਾਏ ਜਦੋਂ ਉੱਠਦੇ ਨੇ ਉਹਨਾਂ ਦੀ ਨਿਗਾਹ ਨਹੀਂ ਟਿਕਦੀ, ਪਰ ਜਿਹੜਾ ਲੱਖੀ ਤੇ ਗੁਰਮੀਤ ਸਿੰਘ ਸੀ, ਇਹਨਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਹੁੰਦੀਆਂ ਨੇ, ਇਹਨਾਂ ਦੀ ਨਿਗਾਹ ਬਿਲਕੁਲ ਟਿਕੀ ਹੋਈ ਸੀ। ਘਰਦਿਆਂ ਤੇ ਵਾਰ ਕਰਨੇ ਸ਼ੁਰੂ ਕਰਦੇ ਨੇ। ਇੱਕ ਤਰੀਕੇ ਦੇ ਨਾਲ ਜਿਹੜਾ ਵੀ ਇਹਨਾਂ ਦੇ ਅੱਗੇ ਆਉਂਦਾ ਉਹਨੂੰ ਮਾਰ ਮੁਕਾਇਆ ਜਾਂਦਾ। ਛੋਟੇ-ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ, 3 ਸਾਲ ਦੇ ਮਾਸੂਮ ਬੱਚਿਆਂ ਨੂੰ ਵੀ ਨਹੀਂ ਛੱਡਿਆ ਜਾਂਦਾ। ਪਰਮਜੀਤ ਦਾ ਕਹਿਣਾ ਸੀ ਉਸੇ ਸਮੇਂ ਦੌਰਾਨ ਇਹ ਆਪਣੀ ਜਾਨ ਬਚਾ ਕੇ ਛਾਲ ਮਾਰਦਾ ਤੇ ਗੰਨੇ ਦੇ ਵਿੱਚ ਵੜ ਜਾਂਦਾ, ਜਿਸ ਕਾਰਨ ਇਹਦੀ ਜਾਨ ਬਚ ਜਾਂਦੀ ਹੈ। ਪਰ ਗੰਨੇ 'ਚੋਂ ਉਹ ਦੇਖਦਾ ਵੀ ਮਾਨ ਸਿੰਘ ਨੂੰ ਲੱਖੀ ਵੱਢਦਾ ਹੁੰਦਾ ਤੇ ਜਿਹੜੀ ਉਹਦੀ ਤਾਈ ਹੁੰਦੀ ਹੈ ਸੀਤਾ, ਉਹਨੂੰ ਗੁਰਮੀਤ ਸਿੰਘ। ਉਸੇ ਸਮੇਂ ਦੌਰਾਨ ਜਿਹੜੀ ਭਜਨ ਕੌਰ ਹੁੰਦੀ ਹੈ ਉਹ ਬਾਹਰ ਨੂੰ ਭੱਜਦੀ, ਉਹਨੂੰ ਮੌਕਾ ਮਿਲਦਾ ਤੇ ਖੇਤਾਂ 'ਚ ਪਿੱਛਾ ਕਰਕੇ ਉਹਨੂੰ ਵੀ ਉੱਥੇ ਮਾਰ ਦਿੱਤਾ ਜਾਂਦਾ। ਸਾਰੇ ਪਰਿਵਾਰ ਨੂੰ ਮਾਰ ਦਿੱਤਾ ਜਾਂਦਾ। ਵੀਰ ਕੌਰ ਦਾ ਕਹਿਣਾ ਸੀ ਵੀ ਅਸੀਂ ਤਿੰਨ ਭੈਣਾਂ ਇੱਕ ਕਮਰੇ 'ਚ ਸੁੱਤੀਆਂ ਪਈਆਂ ਸੀ, ਇੱਥੇ ਆ ਕੇ ਵਾਰ ਕੀਤੇ ਜਾਂਦੇ ਨੇ ਇਹਨਾਂ ਦੋਨਾਂ ਵੱਲੋਂ ਤੇ ਉਹ ਆਪਣੀ ਜਾਨ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਉਹ ਭੱਜਦੀ ਹੈ ਉੱਥੋਂ। ਹਾਲਾਂਕਿ ਉਹਦਾ ਪਿੱਛਾ ਕੀਤਾ ਜਾਂਦਾ ਹੈ, ਪਰ ਰਾਤ ਹੋਣ ਕਰਕੇ ਉਹ ਮੰਜੀ ਥੱਲੇ ਵੜ ਜਾਂਦੀ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੋਂ ਚਲੇ ਜਾਂਦੇ ਨੇ। ਪਰਮਜੀਤ ਦਾ ਕਹਿਣਾ ਸੀ ਜਿਹੜਾ ਬੱਚਾ ਬਚ ਜਾਂਦਾ ਹੈ ਵੀ ਉਹ ਫਿਰ ਟਿਊਬਵੈੱਲ ਤੇ ਭੱਜਦਾ ਆਪਣੇ ਦਾਦੇ ਕੋਲ, ਉਹਨੂੰ ਇਹ ਘਟਨਾ ਬਾਰੇ ਦੱਸਣ ਬਾਰੇ। ਜਦੋਂ ਉੱਥੇ ਜਾ ਕੇ ਦਾਦੇ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਦਾਦੇ ਦਾ ਕਤਲ ਤਾਂ ਪਹਿਲਾਂ ਹੀ ਹੋ ਚੁੱਕਿਆ। ਸ਼ਾਇਦ ਉਹ ਦਾਦੇ ਨੂੰ ਪਹਿਲਾਂ ਮਾਰ ਕੇ ਫਿਰ ਘਰ ਦੇ ਵਿੱਚ ਦਾਖਲ ਹੋਏ ਸੀ।
ਇਹ ਪੂਰੀ ਘਟਨਾਕ੍ਰਮ ਹੈ ਜਿਹੜੇ ਦੋਨੋਂ ਬੱਚੇ ਬਿਆਨ ਕਰਦੇ ਨੇ। ਫਿਰ ਗੁਰਮੀਤ ਸਿੰਘ ਦੀ ਭਾਲ ਕੀਤੀ ਜਾਂਦੀ ਹੈ। ਥੋੜੇ ਦਿਨਾਂ ਬਾਅਦ ਪੁਲਿਸ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ ਗੁਰਮੀਤ ਸਿੰਘ, ਲੱਖੀ ਤੇ ਜਵਾਹਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬਲਵਿੰਦਰ ਸਿੰਘ ਤੋਂ ਪੁੱਛਗਿੱਛ ਹੁੰਦੀ ਹੈ। ਬਲਵਿੰਦਰ ਸਿੰਘ ਦਾ ਕਹਿਣਾ ਸੀ ਵੀ ਗੁਰਮੀਤ ਸਿੰਘ ਦਾ ਵਿਆਹ ਨੂੰ ਹੋਏ 1 ਸਾਲ ਹੋਇਆ, ਇਹਦਾ ਦੋਸਤ ਸੀ ਲੱਖੀ। ਵਿਆਹ ਤੋਂ ਬਾਅਦ ਲੱਖੀ ਇਹਦੇ ਘਰ ਆਉਣਾ ਸ਼ੁਰੂ ਕਰਦਾ ਹੈ, ਪਰ ਇਹ ਇੱਕੋ ਕਮਰੇ ਦੇ ਵਿੱਚ ਰਾਤ-ਰਾਤ ਭਰ ਬੰਦ ਰਹਿੰਦੇ ਸੀ। ਗੁਰਮੀਤ ਸਿੰਘ ਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਲੱਖੀ ਵੀ ਉਸੇ ਕਮਰੇ ਦੇ ਵਿੱਚ ਰਹਿੰਦਾ ਸੀ। ਇਸ ਗੱਲ ਤੇ ਘਰਦਿਆਂ ਨੂੰ ਇਤਰਾਜ਼ ਹੁੰਦਾ ਹੈ ਤੇ ਇਸ ਤੋਂ ਬਾਅਦ ਅੱਗੇ ਚੱਲ ਕੇ ਗੁਰਮੀਤ ਕਈ ਵਾਰ ਨਹੀਂ ਵੀ ਸੀ ਹੁੰਦਾ ਤਾਂ ਲੱਖੀ ਤਾਂ ਵੀ ਕਮਰੇ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰਦਾ ਸੀ। ਉਹਦੀ ਪਤਨੀ ਦੇ ਨਾਲ ਰਾਤ ਭਰ ਰਹਿਣਾ, ਦਿਨ 'ਚ ਕਈ-ਕਈ ਘੰਟੇ ਰਹਿਣਾ, ਦਰਵਾਜ਼ਾ ਬੰਦ ਹੋਣਾ। ਇਸ ਗੱਲ ਤੋਂ ਪਰਿਵਾਰ ਨੂੰ ਇਤਰਾਜ਼ ਸੀ, ਘਰ ਦੀ ਇੱਜ਼ਤ ਦਾਅ ਤੇ ਲੱਗੀ ਹੋਈ ਸੀ। ਜਦੋਂ ਗੁਰਮੀਤ ਨੂੰ ਇਸ ਬਾਰੇ ਗੱਲ ਕੀਤੀ ਜਾਂਦੀ ਹੈ ਤਾਂ ਗੁਰਮੀਤ ਦਾ ਕਹਿਣਾ ਹੁੰਦਾ ਵੀ ਇਹ ਆਏਗਾ ਜਦੋਂ, ਮੈਨੂੰ ਕੋਈ ਇਤਰਾਜ਼ ਨਹੀਂ, ਤਾਂ ਤੁਸੀਂ ਕੌਣ ਹੁੰਨੇ ਹੋ? ਨਜੀਰ ਸਿੰਘ ਦਾ ਕਹਿਣਾ ਸੀ ਵੀ ਕੋਈ ਪਰਾਇਆ ਮਰਦ ਆ ਕੇ ਸਾਡੇ ਘਰ ਦੀ ਨੂੰਹ ਧੀ ਦੇ ਨਾਲ ਇਸ ਤਰ੍ਹਾਂ ਕਿਵੇਂ ਬਹਿ ਸਕਦਾ ਜਾਂ ਕਿਵੇਂ ਉਹਦੇ ਕਮਰੇ ਦੇ ਵਿੱਚ ਰਹਿ ਸਕਦਾ। ਇਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਲੜਾਈਆਂ ਵੀ ਹੁੰਦੀਆਂ ਨੇ, ਪਰ ਗੁਰਮੀਤ ਸਿੰਘ ਮੰਨਣ ਵਾਸਤੇ ਤਿਆਰ ਨਹੀਂ ਹੁੰਦਾ। ਨਜੀਰ ਸਿੰਘ ਦਾ ਕਹਿਣਾ ਸੀ ਵੀ ਜੇ ਇਹ ਨਾ ਰੁਕਿਆ ਤਾਂ ਮੈਂ ਤੈਨੂੰ ਅੱਡ ਕਰ ਦੇਣਾ। ਗੁਰਮੀਤ ਦਾ ਕਹਿਣਾ ਸੀ ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਪਰ ਲੱਖੀ ਘਰ ਦੇ ਵਿੱਚ ਜ਼ਰੂਰ ਆਏਗਾ। ਨਜੀਰ ਸਿੰਘ ਉਹਨੂੰ ਅੱਡ ਵੀ ਕਰ ਦਿੰਦਾ। ਹੁਣ ਇਸ ਗੱਲ ਤੋਂ ਖਾਰ ਖਾ ਜਾਂਦਾ, ਉਹਦੇ ਨਾਲ ਬਿਲਕੁਲ ਬੋਲਚਾਲ ਬੰਦ ਹੋ ਜਾਂਦਾ। ਪਰ ਘਰ ਇੱਕੋ ਹੀ ਸੀ, ਉੱਥੇ ਹੀ ਉਹਨੂੰ ਅੱਡ ਕੀਤਾ ਗਿਆ। ਇਹਨਾਂ ਦੀ ਤਕਰਾਰਬਾਜ਼ੀ ਚੱਲਦੀ ਰਹਿੰਦੀ ਹੈ। ਉਹ ਲੱਖੀ ਘਰ ਦੇ ਵਿੱਚ ਆਉਂਦਾ, ਪਰਿਵਾਰ ਨੂੰ ਚੰਗਾ ਨਹੀਂ ਸੀ ਲੱਗਦਾ। ਵਾਰਦਾਤ ਤੋਂ 1-2 ਦਿਨ ਪਹਿਲਾਂ ਕਰਮ ਸਿੰਘ ਦੀ ਪਤਨੀ ਦੇ ਨਾਲ ਵੀ ਇਹਨਾਂ ਵੱਲੋਂ ਬਦਤਮੀਜ਼ੀ ਕੀਤੀ ਜਾਂਦੀ ਹੈ। ਲੱਖੀ, ਜਵਾਹਰ ਸਿੰਘ ਤੇ ਗੁਰਮੀਤ ਵੱਲੋਂ ਉਹਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ, ਮਾੜੀ ਸ਼ਬਦਾਵਲੀ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਉਹ ਘਰ ਆ ਕੇ ਸਾਰਾ ਕੁਝ ਦੱਸਦੀ ਹੈ। ਤਾਂ ਹੁਣ ਪੰਚਾਇਤ ਦੀ ਤਿਆਰੀ ਚੱਲਦੀ ਹੈ ਵੀ ਸਾਰੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਇਸ ਮਸਲੇ ਦਾ ਹੱਲ ਕੀਤਾ ਜਾਏ। ਪਰ ਪੰਚਾਇਤ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਇਹ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਗੁਰਮੀਤ ਸਿੰਘ ਨੂੰ ਤੇ ਇਹਨਾਂ ਜਦੋਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਇਹਨਾਂ ਤੋਂ ਪੁੱਛਗਿੱਛ ਚੱਲਦੀ ਹੈ। ਹੁਣ ਇੱਥੇ ਇੱਕ ਐਡੀ ਹੈਰਾਨਗੀ ਵਾਲੀ ਖਬਰ ਨਿਕਲ ਕੇ ਬਾਹਰ ਆਉਂਦੀ ਹੈ ਵੀ ਲੋਕਾਂ ਦੇ ਦਿਮਾਗ ਕਿਸ ਤਰੀਕੇ ਨਾਲ ਚੱਲਦੇ ਨੇ, ਕੀ ਸੋਚਦੇ ਨੇ, ਕੀ ਉਹਨਾਂ ਦੀ ਇੱਜ਼ਤ, ਸਮਝ ਤੋਂ ਪਰੇ ਦੀ ਗੱਲ ਹੈ। ਜਦੋਂ ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਗੁਰਮੀਤ ਸਿੰਘ ਦਾ ਜਿਹੜਾ ਸੀ ਕਹਿਣਾ ਸੀ, ਇਹਨਾਂ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਲੱਖੀ ਇਹਦੇ ਘਰ ਆਉਣਾ ਸ਼ੁਰੂ ਕਰਦਾ ਹੈ। ਤਾਂ ਹੁਣ ਦੇਖੋ, ਗੁਰਮੀਤ ਸਿੰਘ ਦੀ ਪਤਨੀ ਦੇ ਨਾਲ ਲੱਖੀ ਦੇ ਵੀ ਸਬੰਧ ਹੁੰਦੇ ਨੇ, ਉਹ ਵੀ ਗੁਰਮੀਤ ਸਿੰਘ ਦੇ ਸਾਹਮਣੇ। ਤਿੰਨੇ ਜਣੇ ਇੱਕੋ ਬੈੱਡ ਤੇ ਇਹ ਸਾਰਾ ਕੁਝ ਕਰਦੇ ਨੇ, ਜਿਹੜਾ ਕੁਝ ਕਿ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਇਸੇ ਗੱਲ ਦਾ ਇਤਰਾਜ਼ ਪਰਿਵਾਰ ਨੂੰ ਸੀ, ਪਰ ਇਹ ਤਿੰਨੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਸੀ। ਗੁਰਮੀਤ ਨੂੰ ਇਸ ਗੱਲ ਦੀ ਪਰਵਾਹ ਨਹੀਂ ਸੀ ਵੀ ਉਹਦੀ ਪਤਨੀ ਦੇ ਨਾਲ ਇੱਕ ਪਰਾਇਆ ਮਰਦ ਕੀ ਕਰਦਾ ਹੈ, ਸਗੋਂ ਕਿ ਗੁਰਮੀਤ ਉਹਦਾ ਸਾਥ ਦਿੰਦਾ ਸੀ ਤੇ ਨਾ ਉਹ ਔਰਤ ਨੂੰ ਕੋਈ ਪਰਵਾਹ ਸੀ। ਕਿਸ ਤਰ੍ਹਾਂ ਦੇ ਦਿਮਾਗ ਸੀ। ਰੱਬ ਮਿਲਾਈ ਜੋੜੀ, ਇੱਕ ਅੰਨ੍ਹਾ ਤੇ ਇੱਕ ਕੋਹੜੀ।
ਇਹ ਸਾਰਾ ਕੁਝ ਚੱਲਦਾ ਸੀ। ਇਸ ਗੱਲ ਤੇ ਪਰਿਵਾਰ ਨੂੰ ਇਤਰਾਜ਼ ਸੀ, ਪਰਿਵਾਰ ਵਾਰ-ਵਾਰ ਇਤਰਾਜ਼ ਕਰਦਾ ਸੀ। ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਖਤਰਨਾਕ ਪਲਾਨ ਆਉਂਦਾ ਵੀ ਜੇ ਸਾਰਿਆਂ ਨੂੰ ਖਤਮ ਕਰ ਦਿੱਤਾ ਜਾਏ ਤਾਂ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਨਾਲੇ ਸਾਰੀ ਜ਼ਮੀਨ ਜਾਇਦਾਦ ਜਿਹੜੀ ਹੈ ਉਹ ਸਾਡੀ ਹੈ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਇਹਨਾਂ ਤੋਂ ਵਾਰਦਾਤ ਦੇ ਵਿੱਚ ਜਿਹੜੇ ਹਥਿਆਰ ਇਸਤੇਮਾਲ ਕੀਤੇ ਗਏ ਸੀ, ਉਹ ਬਰਾਮਦ ਕੀਤੇ ਜਾਂਦੇ ਨੇ ਤੇ ਫਿਰ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਕੇਸ ਦਾ ਟ੍ਰਾਇਲ ਚੱਲਦਾ। ਏਡੇ ਵੱਡੇ ਪਰਿਵਾਰ ਦੇ ਵਿੱਚੋਂ ਸਿਰਫ ਚਾਰ ਜੀਅ ਬਚਦੇ ਨੇ ਇਹਨਾਂ ਤੋਂ, ਬਲਵਿੰਦਰ ਸਿੰਘ, ਉਹਦੀ ਪਤਨੀ ਤੇ ਇੱਕ ਕਰਮ ਸਿੰਘ ਦਾ ਬੇਟਾ ਪਰਮਜੀਤ ਤੇ ਇੱਕ ਬੇਟੀ ਵੀਰ ਕੌਰ। ਕੇਸ ਚੱਲਦਾ। 6 ਸਾਲ ਬਾਅਦ 20 ਸਤੰਬਰ 1992 ਨੂੰ ਜਦੋਂ ਇਹ ਕੇਸ ਦਾ ਫੈਸਲਾ ਆਉਂਦਾ ਹੈ, ਉਦੋਂ ਤੱਕ ਜਿਹੜਾ ਲੱਖੀ ਹੁੰਦਾ ਹੈ, ਉਹਦੀ ਕੁਦਰਤੀ ਮੌਤ ਹੋ ਜਾਂਦੀ ਹੈ। ਤੇ ਜਿਹੜਾ ਜਵਾਹਰ ਸਿੰਘ ਸੀ, ਉਹਦਾ ਅਦਾਲਤ ਦੇ ਵਿੱਚ ਕਹਿਣਾ ਸੀ ਵੀ ਜੋ ਕੁਝ ਵੀ ਕੀਤਾ ਇਹਨਾਂ ਨੇ ਕੀਤਾ, ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਮੈਨੂੰ ਡਰਾ ਧਮਕਾ ਕੇ ਨਾਲ ਲਿਜਾਇਆ ਗਿਆ ਤੇ ਮੈਨੂੰ ਕਿਹਾ ਗਿਆ ਵੀ ਜੇ ਤੂੰ ਸਾਡਾ ਸਾਥ ਨਾ ਦਿੱਤਾ, ਤੂੰ ਕਿਸੇ ਨੂੰ ਨਹੀਂ ਮਾਰਨਾ, ਤੂੰ ਸਿਰਫ ਇੱਟਾਂ ਰੋੜੇ ਸਿੱਟਣੇ ਨੇ, ਤੇ ਜੇ ਤੂੰ ਸਾਡਾ ਸਾਥ ਨਾ ਦਿੱਤਾ, ਤੈਨੂੰ ਵੀ ਮਾਰ ਦਿੱਤਾ ਜਾਏਗਾ। ਮੈਂ ਆਪਣੀ ਜਾਨ ਬਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਤੇ ਬੱਚਿਆਂ ਨੇ ਵੀ ਇਹੀ ਕਿਹਾ ਸੀ ਵੀ ਨੰਗੀਆਂ ਤਲਵਾਰਾਂ ਜਿਹੜੀਆਂ ਸੀ, ਉਹ ਲੱਖੀ ਤੇ ਗੁਰਮੀਤ ਦੇ ਹੱਥ ਵਿੱਚ ਹੁੰਦੀਆਂ ਨੇ। ਜਵਾਹਰ ਸਿੰਘ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ ਤੇ ਰਾਜ ਸਰਕਾਰ ਉਹਦੇ ਵਾਸਤੇ ਅੱਗੇ ਕੋਈ ਵੀ ਅਪੀਲ ਨਹੀਂ ਕਰਦੀ ਉਹਨੂੰ ਸਜ਼ਾ ਦਿਵਾਉਣ ਵਾਸਤੇ। ਹੁਣ ਬਚਦਾ ਇਕੱਲਾ ਗੁਰਮੀਤ ਸਿੰਘ। ਗੁਰਮੀਤ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਕੋਰਟ ਵੱਲੋਂ। ਫਿਰ ਉਹ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ, ਉੱਥੋਂ ਵੀ ਉਹਦੀ ਸਜ਼ਾ ਜਿਹੜੀ ਹੈ ਉਹ ਬਰਕਰਾਰ ਰਹਿੰਦੀ ਹੈ। ਫਿਰ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਜਾਂਦੀ ਹੈ ਉਹਦੇ ਵੱਲੋਂ। ਸੁਪਰੀਮ ਕੋਰਟ ਦੇ ਵਿੱਚ ਵੀ ਇਹ ਸਜ਼ਾ ਬਰਕਰਾਰ ਰਹਿੰਦੀ ਹੈ। ਉਹਦੇ ਕੋਲ ਆਪਸ਼ਨ ਬਚਦਾ ਸੀ ਰਾਜਪਾਲ ਕੋਲ ਅਪੀਲ ਕਰਨ ਦਾ। ਉਸ ਸਮੇਂ ਦੌਰਾਨ, ਕਿਉਂਕਿ ਬਹੁਤ ਲੰਬਾ ਸਮਾਂ ਬੀਤ ਜਾਂਦਾ ਹੈ, ਉਸ ਸਮੇਂ ਦੌਰਾਨ ਜਿਹੜਾ ਪਿੱਛੇ ਪਰਿਵਾਰ ਸੀ, ਬਲਵਿੰਦਰ ਸਿੰਘ ਦੇ ਘਰ ਤਿੰਨ ਬੱਚੇ ਪੈਦਾ ਹੁੰਦੇ ਨੇ, ਪਰ ਇੱਕ ਬੱਚਾ ਕੁਦਰਤੀ ਤੌਰ ਤੇ ਅਪੰਗ ਪੈਦਾ ਹੁੰਦਾ, ਉਹ ਚੰਗੀ ਤਰ੍ਹਾਂ ਗੱਲਬਾਤ ਨਹੀਂ ਸੀ ਕਰ ਸਕਦਾ। ਉਹ ਵੀ ਆਪਣੇ ਰੁਝੇਵਿਆਂ ਦੇ ਵਿੱਚ ਫਸ ਜਾਂਦਾ ਹੈ। ਵੀਰ ਕੌਰ ਦਾ ਜਿਹੜਾ ਸੀ ਵਿਆਹ ਹੋ ਜਾਂਦਾ ਹੈ। ਪਰਮਜੀਤ ਜਿਹੜਾ ਬਚਦਾ ਹੈ, ਉਹ ਇਹ ਕੇਸ ਦੀ ਪੈਰਵਾਈ ਕਰਦਾ ਹੈ। ਜ਼ਮੀਨ ਜਾਇਦਾਦ ਇਹ ਕੇਸ ਦੇ ਚੱਕਰ ਦੇ ਵਿੱਚ ਹੀ ਵਿਕ ਜਾਂਦੀ ਹੈ। ਗੁਰਮੀਤ ਸਿੰਘ ਦੀ ਪਤਨੀ ਆਪਣੀ ਜ਼ਮੀਨ ਦਾ ਹਿੱਸਾ ਲੈ ਜਾਂਦੀ ਹੈ ਤੇ ਉਹ ਪਤਾ ਲੱਗਦਾ ਵੀ ਉਹ ਨੇਪਾਲ ਦੇ ਨੇੜੇ ਤੇੜੇ ਕਿਸੇ ਪਿੰਡ ਦੇ ਵਿੱਚ ਰਹਿ ਰਹੀ ਹੈ। ਇਹਨਾਂ ਦੀ ਜ਼ਮੀਨ ਵਿਕ ਜਾਂਦੀ ਹੈ। ਪਰਮਜੀਤ ਸਿੰਘ ਹੁੰਦਾ ਜਿਹੜਾ ਨੌਕਰੀ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਹੈ, ਉਹਦਾ ਵਿਆਹ ਹੋ ਜਾਂਦਾ ਹੈ, ਬੱਚੇ ਹੁੰਦੇ ਨੇ। ਏਡਾ ਭਰਿਆ ਪੂਰਾ ਹੱਸਦਾ ਵਸਦਾ ਪਰਿਵਾਰ, ਜਿਨ੍ਹਾਂ ਦੀ ਏਡੀ ਹਵੇਲੀ, ਇੰਨੀ ਜ਼ਮੀਨ ਹੈ, ਉਹ ਸਾਰੀ ਇੱਕ ਐਸੀ ਔਲਾਦ ਮਾੜੀ ਪੈਦਾ ਹੁੰਦੀ ਹੈ, ਉਹਦੇ ਕਰਕੇ ਪਰਿਵਾਰ ਵੀ ਖਤਮ ਹੋ ਜਾਂਦਾ ਤੇ ਜ਼ਮੀਨ ਜਾਇਦਾਦ, ਉਹਨਾਂ ਦੀ ਸਰਦਾਰੀ ਵੀ ਖਤਮ ਹੋ ਜਾਂਦੀ ਹੈ।
ਗੁਰਮੀਤ ਸਿੰਘ ਦੀ ਰਾਜਪਾਲ ਕੋਲੋਂ ਵੀ ਜਿਹੜੀ ਅਪੀਲ ਸੀ, ਉਹ ਖਾਰਜ ਹੋ ਜਾਂਦੀ ਹੈ। ਇੱਥੋਂ ਤੱਕ ਇਹ ਸਟੋਰੀ ਦਾ ਪਤਾ ਲੱਗਿਆ। ਬੜੀ ਜੱਦੋ-ਜਹਿਦ ਤੋਂ ਬਾਅਦ ਵੀ ਅੱਗੇ ਪਤਾ ਨਹੀਂ ਲੱਗ ਸਕਿਆ ਵੀ ਗੁਰਮੀਤ ਸਿੰਘ ਦਾ ਕੀ ਬਣਿਆ। ਉਹਨੂੰ ਸਜ਼ਾ ਹੋਈ, ਉਹਨੂੰ ਬਰੀ ਕੀਤਾ ਗਿਆ, ਵੀ ਅੱਜ ਦੀ ਤਰੀਕ ਦੇ ਵਿੱਚ ਉਹ ਕਿੱਥੇ ਹੈ? ਬਹੁਤ ਕੋਸ਼ਿਸ਼ ਕੀਤੀ। ਜੇ ਸਟੋਰੀ ਕਿਤੇ ਐਸੀ ਜਗ੍ਹਾ ਤੇ ਐਸੇ ਬੰਦੇ ਤੱਕ ਪਹੁੰਚੇ ਵੀ ਜਿਹਨੂੰ ਇਸ ਕੇਸ ਬਾਰੇ ਪਤਾ ਹੋਵੇ ਅੱਗੇ ਗੁਰਮੀਤ ਸਿੰਘ ਦਾ ਕੀ ਬਣਿਆ, ਤਾਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੁਰਮੀਤ ਸਿੰਘ, ਉਹਦੀ ਪਤਨੀ ਦਾ ਤੇ ਬਾਕੀ ਪਰਿਵਾਰ ਦਾ ਕੀ ਬਣਿਆ। ਮੈਂ ਪੂਰੀ ਕੋਸ਼ਿਸ਼ ਕੀਤੀ, ਪਰ ਅੱਗੇ ਪਤਾ ਨਹੀਂ ਲੱਗ ਸਕਿਆ। ਇੱਕ ਐਸੀ ਔਲਾਦ ਪੈਦਾ ਹੋਈ, ਮਾਂ ਪਿਓ ਨੇ ਉਹਨੂੰ ਪਾਲਿਆ, ਪੋਸਿਆ, ਪੜ੍ਹਾਇਆ, ਉਸ ਤੋਂ ਬਾਅਦ ਉਹਦਾ ਵਿਆਹ ਵੀ ਕੀਤਾ, ਪਰ ਉਹ ਐਸੀ ਸੋਚ, ਐਸੀ ਦਿਮਾਗ ਦੇ ਵਿੱਚ ਕੀ ਚੱਲਦਾ ਸੀ, ਉਹਦੇ ਚੱਲਦਿਆਂ ਉਹ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਦਿੰਦਾ। ਇੱਥੇ ਆ ਕੇ ਇਹੀ ਕਹਿ ਸਕਦੇ ਹਾਂ ਵੀ ਇਹੋ ਜਿਹੀ ਔਲਾਦ ਤੋਂ ਬੰਦਾ ਬੇਔਲਾਦ ਚੰਗਾ, ਰੱਬ ਇਹੋ ਜਿਹੀ ਔਲਾਦ ਕਿਸੇ ਨੂੰ ਵੀ ਨਾ ਦੇ। ਹੁਣ ਇੱਥੇ ਇਹ ਵੀ ਨਹੀਂ ਕਹਿ ਸਕਦੇ ਵੀ ਜੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ, ਕਿਉਂਕਿ ਭਾਵਨਾਵਾਂ ਤਾਂ ਇੱਥੇ ਬਚੀਆਂ ਹੀ ਨਹੀਂ। ਜਿਹਨੇ ਆਪਣੇ ਪਿਓ, ਭਰਾ, ਭਤੀਜੇ, ਭਤੀਜੀਆਂ, 3 ਸਾਲ ਦੇ ਮਾਸੂਮ ਦੇ ਬਾਰੇ ਵੀ ਨਹੀਂ ਸੋਚਿਆ, ਤੇ ਉਹਦੇ ਅੰਦਰ ਕਿਹੜੀਆਂ ਭਾਵਨਾਵਾਂ ਹੋਣਗੀਆਂ? ਪਰ ਆਪਣੇ ਪਰਿਵਾਰ ਦਾ ਧਿਆਨ ਜ਼ਰੂਰ ਰੱਖੋ, ਪਰਿਵਾਰ ਨੂੰ ਪਿਆਰ ਕਰੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।